ਦੁਕਾਨ ਤੋਂ ਅਸੀਂ ਕੱਪੜਾ ਲੈ ਕੇ ਆਉਂਦੇ ਹਾਂ ਨਾ ਸਰੀਰ ਤੇ ਪਾਉਣ ਵਾਸਤੇ, ਥਾਣ ਦੇ ਵਿੱਚੋਂ ਸਾਨੂੰ ਦੁਕਾਨਦਾਰ ਕੱਟ ਕੇ ਦਿੰਦਾ ਹੈ ਪੰਜ ਮੀਟਰ ਛੇ ਮੀਟਰ ਜਿੰਨਾ ਸਾਨੂੰ ਚਾਹੀਦਾ। ਫਿਰ ਇਹ ਜਿਹੜਾ ਕੱਪੜਾ ਦਰਜੀ ਕੋਲੇ ਜਾਂਦਾ ਹੈ, ਦਰਜੀ ਇੱਕ ਗੇਲ ਨਹੀਂ, ਦੋ ਗੇਲ ਨਹੀਂ, ਅਨੇਕਾਂ ਗੇਲ ਇਹ ਤੇ ਕੈਂਚੀ ਚਲਾਉਂਦਾ ਹੈ, ਸੂਈ ਚੱਲਦੀ ਹੈ, ਕਿੰਨੇ ਸਾਲ ਹੁੰਦੇ ਨੇ, ਕਿੰਨੇ ਗੇਲ ਸੂਈ ਚੁੱਭਦੀ ਹੈ। ਤੇ ਚੇਤਾ ਰੱਖਿਓ ਕਿੰਨੀ ਗੇਲ ਕੱਟ ਵੱਢ ਹੋ ਕੇ ਮਸ਼ੀਨ ਦੇ ਰਾਹੀਂ ਲੰਘ ਕੇ ਫੇਰ ਕਿਤੇ ਜਾ ਕੇ ਸਾਡੇ ਤਨ ਦਾ ਬੋਲੋ ਸ਼ਿੰਗਾਰ ਬਣਦਾ ਹੈ। ਇਹ ਸਿੱਖੀ ਦਾ ਮਹਿਲ ਆ ਜੀ। ਸਿੱਖੀ ਦੇ ਮਹਿਲ ਦੇ ਬੂਹਿਆਂ ਨੂੰ ਦਰਵਾਜ਼ਾ ਲੱਗਣਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੇਖੀਂ ਕਿਤੇ ਡੋਲ ਨਾ ਜਾਈਂ। ਭਾਈ ਮਤੀ ਦਾਸ ਦਾ ਪਿੰਜਰਾ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੰਜਰਾ ਆਹਮਣੋ ਸਾਹਮਣੇ ਨੇ। ਗੁਰੂ ਦੀਆਂ ਅੱਖਾਂ ਨੇਤਰ ਭਾਈ ਮਤੀ ਦਾਸ ਦੇ ਪਿੰਜਰੇ ਵੱਲ ਨੇ ਤੇ ਭਾਈ ਮਤੀ ਦਾਸ ਦਾ ਦਾਸ ਦੀਆਂ ਅੱਖਾਂ ਨੇ ਜਿਹੜੀਆਂ ਗੁਰੂ ਦੇ ਪਿੰਜਰੇ ਵੱਲ ਨੇ। ਸੁਰਤ ਟਿਕੀ ਵੀ ਹੈ, ਨਿਗਾਹ ਟਿਕੀ ਵੀ ਇੱਕ ਦੂਜੇ ਵਿੱਚ। ਭਾਈ ਮਤੀ ਦਾਸ ਜੀ ਜਲਾਦ ਨੂੰ ਕਹਿੰਦੇ ਇਉਂ ਕਰ ਜਲਾਦਾ, ਆਪਣੇ ਆਰੇ ਦੇ ਨਾ ਦੰਦ ਦੰਦੇ ਤਿੱਖੇ ਕਰ ਲੈ। ਕਹਿੰਦਾ ਕਿਉਂ? ਕਹਿੰਦਾ ਮੇਰੇ ਸਰੀਰ ਤੇ ਆਰਾ ਚੱਲਣਾ ਹੈ, ਤਿੱਖਾ ਹੋਵੇ, ਆਰੇ ਦਾ ਇੱਕ ਵੀ ਦੰਦਾ ਮੁੜਿਆ ਨਾ ਹੋਵੇ, ਸਾਫ ਸੁਥਰਾ ਚੀਰ ਹੋਵੇ, ਟਿਕਾਈ ਦੇ ਨਾਲ ਮੇਰੇ ਤਨ ਨੂੰ ਚੀਰਨਾ, ਆਪਣੇ ਆਰੇ ਦੇ ਦੰਦੇ ਤਿੱਖੇ ਕਰ ਤੇ ਚੇਤਾ ਰੱਖੀ ਮੈਂ ਆਪਣੇ ਮਨ ਨੂੰ ਤਿੱਖਾ ਕਰਦਾ। ਆਖੋ ਸਤਨਾਮ। ਭਾਈ ਮਤੀ ਦਾਸ ਨੇ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਜੁੜਿਆ ਜੀ, ਪਾਠ ਸ਼ੁਰੂ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ। ਜਾਪ ਸ਼ੁਰੂ ਹੋਇਆ ਗੁਰਬਾਣੀ ਦਾ ਤੇ ਦੋ ਜਣੇ ਦੋ ਜਲਾਦ ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚਲਾਉਂਦੇ ਨੇ, ਇੱਕ ਉਧਰ ਨੂੰ ਖਿੱਚਦਾ, ਇੱਕ ਇੱਧਰ ਨੂੰ ਖਿੱਚਦਾ।
ਇੱਕ ਉਧਰ ਨੂੰ ਖਿੱਚ ਰਿਹਾ, ਇੱਕ ਇੱਧਰ ਨੂੰ ਖਿੱਚਦਾ ਪਿਆ ਹੈ। ਆਰਾ ਚੀਰਦਾ ਜਾ ਰਿਹਾ ਜੀ ਨੱਕ ਦੀ ਸੇਧ ਨੂੰ। ਹੌਲੀ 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 ਆਰਾ ਚੀਰਦਾ ਚੀਰਦਾ ਪੂਰੀ ਬਾਡੀ ਨੂੰ ਚੀਰ ਗਿਆ ਹੈ। ਆਰੇ ਦਾ ਚੀਰ ਇੰਨਾ ਸਿੱਧਾ ਹੈ ਗੁਰਮੁਖੋ, ਇੱਕ ਵੀ ਆਰੇ ਦਾ ਚੀਰ ਵਿੰਗਾ ਟੇਢਾ ਨਹੀਂ ਹੋਇਆ। ਐਨ ਭਾਈ ਮਤੀ ਦਾਸ ਗੁਰੂ ਚਰਨਾਂ ਦੇ ਵਿੱਚ ਲੀਨ ਹੋ ਕੇ, ਮਸਤ ਹੋ ਕੇ ਆਨੰਦ ਦੇ ਵਿੱਚ ਖੜਾ ਰਿਹਾ, ਤਨ ਤੇ ਆਰਾ ਚੱਲਿਆ। ਜਪਜੀ ਸਾਹਿਬ ਦੀ ਬਾਣੀ ਦਾ ਪਾਠ ਹੋ ਰਿਹਾ ਤੇ ਸਮਾਪਤੀ ਹੁੰਦੀ ਹੈ। ਸਰੀਰ ਦੋ ਫਾੜ ਹੋ ਜਾਂਦਾ ਹੈ, ਇੱਧਰਲਾ ਹਿੱਸਾ ਇੱਧਰ ਡਿੱਗ ਪੈਂਦਾ ਤੇ ਖੱਬਾ ਹਿੱਸਾ ਹਿੱਸਾ ਇੱਧਰ ਡਿੱਗ ਪੈਂਦਾ। ਤੇ ਅੰਦਰੋਂ ਫਿਰ ਆਵਾਜ਼ ਪਤਾ ਕੀ ਹੁੰਦੀ ਹੈ? ਜਿੱਦਾਂ ਗੁਰੂ ਕੇ ਗ੍ਰੰਥੀ ਸਿੰਘ ਸਾਹਿਬਾਨ ਦੋ ਜਾਣੇ ਚਾਰ ਜਾਣੇ ਮਿਲ ਕੇ ਬਾਣੀ ਪੜ੍ਹਦੇ ਨਾ, ਤੇ ਰਸਨਾ ਤੋਂ ਅੰਦਰੋਂ ਆਵਾਜ਼ ਕੀ ਆ ਰਹੀ ਹੈ? ਜਿਨੀ ਨਾਮ ਧਿਆਇਆ। ਇੱਕ ਪਾਸੇ ਇਹ ਆਵਾਜ਼ ਆ ਰਹੀ ਹੈ ਜਿਨੀ ਨਾਮ ਧਿਆਇਆ, ਦੂਜੇ ਪਾਸੇ ਆਵਾਜ਼ ਆ ਰਹੀ ਹੈ ਗਏ ਮਸ਼ੱਕਤ ਘਾਲ। ਇੱਕ ਪਾਸੇ ਆਵਾਜ਼ ਆ ਰਹੀ ਹੈ ਨਾਨਕ ਤੇ ਮੁਖ ਉਜਲੇ, ਦੂਜੇ ਪਾਸੇ ਆਵਾਜ਼ ਆ ਰਹੀ ਹੈ ਕੇਤੀ ਛੁੱਟੀ ਨਾਲ। ਤੇ ਚੇਤਾ ਰੱਖਿਓ ਭਾਈ ਮਤੀ ਦਾਸ ਦਾ ਤਨ ਚੀਰਿਆ ਗਿਆ ਹੈ, ਸ਼ਹੀਦ ਹੋ ਗਿਆ ਜੀ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੋ ਗੁਰਸਿੱਖ ਸਾਹਿਬਾਨ ਰਹਿ ਗਏ ਨੇ। ਇਹਨਾਂ ਦੇ ਜੀਵਨ ਦੀ ਆਪਾਂ ਕੱਲ੍ਹ ਨੂੰ ਗੁਰੂ ਕਿਰਪਾ ਕਰੇ ਵਿਚਾਰ ਕਰਾਂਗੇ। ਇਹਨਾਂ ਗੁਰੂ ਕੇ ਸਿੱਖਾਂ ਦੀ ਜਦੋਂ ਸ਼ਹੀਦੀ ਹੋ ਜਾਂਦੀ ਹੈ ਨਾ ਪਿਆਰਿਓ, ਤਾਂ ਇਹਨਾਂ ਦੇ ਸਰੀਰਾਂ ਦੇ ਟੁਕੜੇ ਕਰਕੇ, ਛੋਟੇ-ਛੋਟੇ ਪੀਸ ਕਰਕੇ ਨਾ, ਦਿੱਲੀ ਦੇ ਜਿਹੜੇ ਚਾਰੇ ਦਰਵਾਜ਼ੇ ਨੇ, ਦਿੱਲੀ ਚਾਂਦਨੀ ਚੌਂਕ ਦੇ ਜਿਹੜੇ ਦਰਵਾਜ਼ੇ ਨੇ ਨਾ, ਉੱਥੇ ਗੁਰੂ ਕੇ ਸਿੱਖਾਂ ਦੇ ਇਹ ਸਰੀਰ ਦੇ ਟੁਕੜੇ ਜਿਹੜੇ ਸਿਰ ਨੇ ਜਿਹੜੇ ਟੰਗੇ ਜਾਂਦੇ ਨੇ। ਕਿਉਂ ਟੰਗੇ ਗਏ ਭਲਾ? ਵੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਜੇ, ਦਹਿਸ਼ਤ ਪੈ ਜੇ, ਫਿਰ ਸਿੱਖ ਬਣਨ ਦੇ ਲਈ ਬੋਲੋ ਕੋਈ ਰਾਜੀ ਨਾ ਹੋਵੇ।
ਚਾਲ ਉਹੀ ਹੈ, ਸਿਸਟਮ ਉਹੀ ਹੈ, ਅੱਜ ਵੀ ਸਾਡੇ ਨਾਲ ਵਰਤਾਰਾ ਜਿਹੜਾ ਉਹੀ ਉਹੀ ਖੇਡ, ਉਹੀ ਗੇਮ ਖੇਡੀ ਜਾ ਰਹੀ ਹੈ। ਕਿਸੇ ਦੀ ਜ਼ਰੂਰਤ ਨਾ ਪਵੇ ਕੋਈ ਸਿੱਖ ਬਣ ਜੇ, ਕਿਸੇ ਦੀ ਜ਼ਰੂਰਤ ਨਾ ਪਵੇ ਕੋਈ ਸੱਚ ਬੋਲ ਪਵੇ, ਕਿਸੇ ਦੀ ਜ਼ਰੂਰਤ ਨਾ ਪਵੇ ਕੋਈ ਸਾਡੇ ਤੇ ਉਂਗਲ ਉਠਾਵੇ। ਅੱਜ ਵੀ ਉਹੀ ਵਰਤਾਰਾ ਜਿਹੜਾ ਵਰਤਾਇਆ ਜਾਂਦਾ ਜਿਹੜਾ ਔਰੰਗਜ਼ੇਬ ਵੇਲੇ ਵਰਤਦਾ ਸੀਗਾ। ਹੈ ਰੂਹਾਂ ਉਹੀ ਨੇ, ਚੇਤਾ ਰੱਖਿਓ, ਸੱਚ ਜਾਣਿਓ, ਹੈ ਸੱਚ ਪਰ ਕੌੜਾ ਲੱਗੇਗਾ। ਰੂਹਾਂ ਉਹੀ ਨੇ, ਸਿਰਫ ਫੇਸ ਬਦਲੇ ਨੇ, ਚਿਹਰੇ ਬਦਲੇ ਨੇ। ਰੂਹਾਂ ਉਹੀ ਨੇ, ਕਰਤੂਤਾਂ ਉਹੀ ਨੇ, ਕੰਮ ਉਹੀ ਨੇ, ਜੋ ਉਹਨਾਂ ਨੇ ਕੀਤੇ ਉਹੀ ਸਾਡਾ ਲਾਣਾ ਕਰ ਰਿਹਾ। ਇਹ ਮਤ ਸਮਝਿਓ ਵੀ ਇਹ ਸਿੱਖ ਨੇ ਵਾਧੂ ਦੇ, ਮੈਂ ਕਹਿੰਦਾ ਵੀ ਪੱਗਾਂ ਦੇ ਵਿੱਚ ਸਿਰ ਵਸਾਏ ਹੋਏ ਨੇ, ਬਹੁਰੂਪੀ ਨੇ, ਸਿੱਖ ਨਹੀਂ ਹਨ। ਇਸ ਮਹਾਨ ਗੁਰੂ ਕੇ ਸਿੱਖ ਦੀ ਭਾਈ ਮਤੀ ਦਾਸ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਸ਼ਹੀਦੀ ਹੋਈ ਹੈ, ਸਾਹਮਣੇ ਮੌਤ ਦੇ ਘਾਟ ਉਤਾਰਿਆ ਗਿਆ। ਫਿਰ ਗੁਰੂ ਨੂੰ ਪੁੱਛਿਆ ਗਿਆ ਵੀ ਹੁਣ ਤੇ ਮੰਨ ਜਾ, ਹੁਣ ਤੇ ਮੰਨ ਜਾ ਨਾ, ਤੇਰੇ ਸਾਹਮਣੇ ਤੇਰਾ ਸਿੱਖ ਮਾਰ ਦਿੱਤਾ, ਕੀ ਉਹਦਾ ਹਸਰ ਹੋਇਆ? ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਉਪਜਿਓ ਸੋ ਬਿਨਸ ਹੈ, ਪਰੋ ਅੱਜ ਕੈ ਕਾਲ। ਜਿਹੜੀ ਚੀਜ਼ ਪੈਦਾ ਹੋਈ ਹੈ ਉਹਨੇ ਅੱਜ ਤੇ ਕੱਲ੍ਹ ਇੱਕ ਨਾ ਇੱਕ ਦਿਨ ਖਤਮ ਜ਼ਰੂਰ ਹੋਣਾ ਹੈ। ਪਰ ਸੱਚ ਜਾਣੀ ਔਰੰਗਜ਼ੇਬ, ਇਹ ਜਿਹੜਾ ਸਿਰ ਆ ਨਾ, ਇਹ ਜਿਹੜੀ ਮੇਰੇ ਸਿਰ ਤੇ ਦਸਤਾਰ ਹੈ, ਸਮਝਦੇ ਹੋ ਨਾ ਬੇਨਤੀ ਨੂੰ? ਜਿਹੜੀ ਮੇਰੇ ਸਿਰ ਤੇ ਦਸਤਾਰ ਹੈ ਇਹ ਕਿਸੇ ਬੰਦੇ ਦੀ ਨਹੀਂ, ਇਹ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੀ ਦਸਤਾਰ ਹੈ। ਚੇਤਾ ਰੱਖੀ, ਜੇ ਅੱਜ ਮੈਂ ਤੇਰੇ ਅੱਗੇ ਸਿਰ ਝੁਕਾਉਂਦਾ ਨਾ, ਮੇਰੇ ਗੁਰੂ ਨਾਨਕ ਦਾ ਸਿਰ ਝੁਕਦਾ। ਆਖੋ ਸਤਿਨਾਮ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਤੇ ਬਿਰਾਜਮਾਨ ਹੈ। ਤੇ ਅੱਜ ਆਪਾਂ ਬੋਲੋ, ਸਾਡੇ ਸਿਰ ਤੇ ਜਿਹੜੀਆਂ ਦਸਤਾਰਾਂ ਨੇ ਨਾ, ਇਹ ਗੁਰੂ ਗੋਬਿੰਦ ਸਿੰਘ ਦੀਆਂ ਦਿੱਤੀਆਂ ਹੋਈਆਂ ਨੇ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ। ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਦਸਤਾਰਾਂ ਸਾਨੂੰ ਦਿੱਤੀਆਂ। ਤੇ ਜਦੋਂ ਬਾਪੂ ਚੜ੍ਹਾਈ ਕਰ ਜਾਂਦਾ ਨਾ, ਬਾਪੂ ਦੁਨੀਆ ਤੋਂ ਚਲਿਆ ਜਾਂਦਾ ਹੈ, ਫਿਰ ਬਾਅਦ ਦੇ ਵਿੱਚ ਦਸਤਾਰਬੰਦੀ ਹੁੰਦੀ ਹੈ, ਦਸਤਾਰ ਪੁੱਤ ਨੂੰ ਦਿੱਤੀ ਜਾਂਦੀ ਹੈ, ਪੁੱਤ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਉਹ ਗੁਰੂ ਕੇ ਸਿੱਖੋ, ਇਹ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੋਈ ਹੈ, ਤੁਹਾਡੇ ਸਿਰ ਤੇ ਦਸਤਾਰ ਗੁਰੂ ਗੋਬਿੰਦ ਸਿੰਘ ਦੀ ਹੈ। ਜੇਕਰ ਅਸੀਂ ਇਸ ਦਸਤਾਰ ਨੂੰ ਥਾਂ ਥਾਂ ਤੇ ਝੁਕਾਉਂਦੇ ਫਿਰਦੇ ਹਾਂ ਨਾ, ਥਾਂ ਥਾਂ ਪੱਗ ਰੱਖਦੇ ਫਿਰਦੇ ਹਾਂ, ਚੇਤਾ ਰੱਖਿਓ ਤੁਸੀਂ ਆਪਣਾ ਸਿਰ ਨਹੀਂ ਰੱਖਦੇ, ਗੁਰੂ ਦਾ ਸਿਰ ਝੁਕਾ ਰਹੇ ਹੋ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਹ ਸਿਰ ਨਹੀਂ ਝੁਕੇਗਾ। ਇਹ ਗੁਰੂ ਨਾਨਕ ਦੀ ਦਸਤਾਰ ਹੈ। ਇਹ ਗੁਰੂ ਨਾਨਕ ਦੀ ਦਸਤਾਰ ਤੇ ਬਾਬਰ ਦੇ ਅੱਗੇ ਨਹੀਂ ਝੁਕੀ। ਬਾਬਰ ਦੀ ਅੱਖ ਦੇ ਵਿੱਚ ਅੱਖ ਪਾ ਕੇ ਬਾਬੇ ਨਾਨਕ ਨੇ ਕਿਹਾ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਤੂੰ ਜ਼ੁਲਮੀ ਹੈ, ਤੂੰ ਅਤਿਆਚਾਰੀ ਹੈ। ਇਹ ਦਸਤਾਰ ਤੇ ਮਲਕ ਭਾਗੋ ਦੇ ਅੱਗੇ ਨਹੀਂ ਝੁਕੀ। ਇਹ ਦਸਤਾਰ ਤੇ ਬਲੀ ਕੰਧਾਰੀ ਦੇ ਅੱਗੇ ਨਹੀਂ ਝੁਕੀ। ਇਹ ਦਸਤਾਰ ਤੇ ਝੁਕੀ ਨਹੀਂ, ਇਹ ਦਸਤਾਰ ਗੁਰੂ ਨਾਨਕ ਦੇ ਮਰ ਦੀ ਬਖਸ਼ੀ ਹੋਈ ਹੈ ਮੇਰੇ ਸਿਰ ਤੇ। ਚੇਤਾ ਰੱਖੀ ਔਰੰਗਜ਼ੇਬ, ਇਹ ਦਸਤਾਰ ਮੈਂ ਤੇਰੇ ਪੈਰਾਂ 'ਚ ਕਿਵੇਂ ਰੱਖ ਦਿਆਂ? ਆਖੋ ਸਤਨਾਮ। ਮੋਹਿ ਮਰਨੇ ਕਾ ਚਾਉ ਹੈ, ਚਾਅ ਮੇਰੇ ਅੰਦਰ, ਮਰ ਜਾਵਾਂਗਾ ਪਰ ਝੁਕਾ ਨਹੀਂ। ਮੌਤ ਨੂੰ ਹੱਸ ਕੇ ਗਲ ਦੇ ਨਾਲ ਲਾ ਲਾਂਗਾ ਪਰ ਵਿਕਾਂਗਾ ਨਹੀਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਜਦੋਂ ਇਹ ਗੱਲਾਂ ਪੁੱਛੀਆਂ ਗਈਆਂ ਵੀ ਹੁਣ ਮੰਨ ਜਾਓ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਮੰਨਣ ਵਾਸਤੇ ਨਹੀਂ ਆਇਆ ਮੈਂ, ਤੁਹਾਨੂੰ ਮਨਾਉਣ ਵਾਸਤੇ ਆਇਆ। ਜੇ ਮੰਨਣਾ ਹੁੰਦਾ ਮੈਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨਹੀਂ ਮੰਨ ਜਾਣਾ ਸੀ, ਉੱਥੇ ਹੀ ਐਲਾਨ ਕਰ ਦਿੰਦਾ ਵੀ ਮੈਂ ਮੁਸਲਮਾਨ ਬਣਨ ਨੂੰ ਰਾਜੀ ਹਾਂ, ਤਿਆਰ ਹਾਂ, ਤੁਸੀਂ ਜ਼ੁਲਮ ਕਰਨਾ ਬੰਦ ਕਰ ਦਿਓ, ਫਿਰ ਤੁਹਾਡੇ ਕੋਲ ਕੀ ਕਰਨ ਆਉਣਾ ਸੀ ਮੈਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਹੋਇਆ, ਪ੍ਰਸ਼ਾਦਾ ਭੋਜਨ ਪਾਣੀ ਬੰਦ ਕੀਤਾ ਹੋਇਆ, ਇੱਥੋਂ ਤੱਕ ਕਿ ਪਾਣੀ ਦਾ ਗਲਾਸ ਵੀ ਨਹੀਂ ਦਿੱਤਾ ਜਾਂਦਾ ਜੀ। ਗੁਰੂ ਤੇਗ ਬਹਾਦਰ ਮਹਾਰਾਜ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਗਏ ਨੇ, ਮਹਿਮਾਨ ਬਣ ਕੇ ਥੋੜੀ ਗਏ ਨੇ।